ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤੁਸੀਂ ਇਸ ਚੀਜ਼ ਦਾ ਦਾਨ ਭੁੱਲ ਕੇ ਵੀ ਇਸ ਦਿਨ ਨਾ ਕਰੋ ਜਾਂ ਕਿਸੇ ਨੂੰ ਉਧਾਰ ਵੀ ਇਹ ਚੀਜ਼ ਨਾ ਦਿਓ, ਨਹੀਂ ਤਾਂ ਤੁਹਾਡੇ ਘਰ ਦੀ ਸੁੱਖ ਸਮਰਿੱਧੀ ਖਤਮ ਹੀ ਹੋ ਜਾਵੇਗੀ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਦੋਸਤੋ, ਸੁੱਖ ਅਤੇ ਦੁੱਖ ਮਨੁੱਖ ਦੇ ਸਰੀਰ ਦੇ ਦੋ ਅੰਗ ਹੀ ਹਨ। ਮਨੁੱਖ ਸੁੱਖ ਸਮਰਿੱਧੀ ਨੂੰ ਪਾਉਣ ਦੇ ਲਈ ਬਹੁਤ ਹੀ ਕਠਿਨ ਉਪਾਅ ਕਰਦੇ ਹਨ, ਪਰ ਕਈ ਵਾਰ ਇੱਦਾਂ ਕੀ ਹੁੰਦਾ ਹੈ ਕਿ ਵਿਅਕਤੀ ਨੂੰ ਲਾਭ ਪ੍ਰਾਪਤ ਨਹੀਂ ਹੁੰਦਾ, ਅਸਫਲਤਾ ਦਾ ਅਸਰ ਉਸ ਉੱਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਕਲੇ ਕਲੇਸ਼ ਘਰ ਦੇ ਵਿੱਚ ਵਾਦ ਵਿਵਾਦ ਹੋਣੇ ਸ਼ੁਰੂ ਹੋ ਜਾਂਦੇ ਹਨ, ਸੰਕਟ ਵਧਣ ਲੱਗ ਪੈਂਦੇ ਹਨ। ਪੈਸਿਆਂ ਦੀ ਕਮੀ ਦੇ ਨਾਲ ਘਰ ਦੇ ਵਿੱਚ ਗਰੀਬੀ ਅਤੇ ਰਿਸ਼ਤਿਆਂ ਦੇ ਵਿੱਚ ਵੀ ਖਟਾਸ ਪੈਦਾ ਹੋ ਜਾਂਦੀ ਹੈ ਤੇ ਨਾਲ ਸਮਾਜ ਵਿੱਚ ਵਿਅਕਤੀ ਦੇ ਮਾਨ ਸਨਮਾਨ ਵਿੱਚ ਵੀ ਕਮੀ ਆਉਣ ਲੱਗ ਪੈਂਦੀ ਹੈ। ਘਰ ਵਿੱਚ ਮੌਜੂਦ ਨਕਾਰਾਤਮਕ ਸ਼ਕਤੀ ਹੋ ਸਕਦੀ ਹੈ, ਬਹੁਤ ਸਾਰੇ ਸੰਕਟ ਪੈਦਾ ਹੋ ਜਾਂਦੇ ਹਨ। ਇਸ ਮਾੜੀ ਸ਼ਕਤੀ ਨੂੰ ਦੂਰ ਕਰਨ ਲਈ ਤੁਸੀਂ ਕੁਝ ਉਪਾਅ ਕਰ ਸਕਦੇ ਹੋ। ਤੁਸੀਂ ਆਪਣੇ ਬੁੱਧ ਨੂੰ ਖੁਸ਼ ਕਰਕੇ ਆਤਮ ਸਨਮਾਨ ਤੇ ਸੁੱਖ ਸਮਰਿੱਧੀ ਦੀ ਪ੍ਰਾਪਤੀ ਕਰ ਸਕਦੇ ਹੋ, ਕਿਉਂਕਿ ਇਸ ਨੂੰ 9 ਗ੍ਰਹਿਾਂ ਦੀ ਉਪਾਧੀ ਪ੍ਰਾਪਤ ਹੈ। ਬ੍ਰਹਿਸਪਤੀ ਨੂੰ ਇੱਕ ਮੰਗਲਕਾਰੀ ਗ੍ਰਹਿ ਮੰਨਿਆ ਜਾਂਦਾ ਹੈ। ਇਸ ਦਾ ਪ੍ਰਭਾਵ ਬਹੁਤ ਹੀ ਵਿਰਾਟ ਅਤੇ ਵਿਆਪਕ ਹੁੰਦਾ ਹੈ। ਬ੍ਰਹਿਸਪਤੀ ਦੀ ਆਰਾਧਨਾ ਹੀ ਤੁਹਾਡਾ ਪਿੱਛਾ ਇਹਨਾਂ ਪਰੇਸ਼ਾਨੀਆਂ ਤੋਂ ਛੁਡਵਾ ਸਕਦੀ ਹੈ। ਮੰਨਿਆ ਜਾਂਦਾ ਹੈ ਕਿ ਉਹਨਾਂ ਨੂੰ ਪੀਲਾ ਰੰਗ ਬਹੁਤ ਹੀ ਪਸੰਦ ਹੈ, ਇਸ ਕਰਕੇ ਉਹਨਾਂ ਨੂੰ ਪੀਲੀਆਂ ਚੀਜ਼ਾਂ ਹੀ ਅਰਪਿਤ ਕਰੋ। ਜੀਵਨ ਦੇ ਕਸ਼ਟਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ। ਘਰ ਵਿੱਚ ਵਰਤੀ ਜਾਣ ਵਾਲੀ ਹਲਦੀ ਦਾ ਜੋਤਿਸ਼ ਸ਼ਾਸਤਰ ਵਿੱਚ ਬਹੁਤ ਹੀ ਖਾਸ ਮਹੱਤਵ ਦੱਸਿਆ ਗਿਆ ਹੈ। ਹਲਦੀ ਦਾ ਪ੍ਰਯੋਗ ਪੂਜਾ ਪਾਠ ਸਮੇਂ ਵੀ ਕੀਤਾ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਵਿੱਚ ਹਲਦੀ ਦਾ ਪ੍ਰਯੋਗ ਬ੍ਰਹਿਸਪਤੀ ਦੇ ਲਈ ਮੰਨਿਆ ਜਾਂਦਾ ਹੈ। ਵੀਰਵਾਰ ਨੂੰ ਹਲਦੀ ਦੇ ਆਸਾਨ ਜਿਹੇ ਉਪਾਅ ਕਰਕੇ ਜ਼ਿੰਦਗੀ ਦੀਆਂ ਕਈ ਮੁਸ਼ਕਿਲਾਂ ਨੂੰ ਤੁਸੀਂ ਖਤਮ ਕਰ ਸਕਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਹਲਦੀ ਦੇ ਕੁਝ ਇੱਦਾਂ ਦੇ ਉਪਾਅ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਹਲਦੀ ਦੇ ਕੁਝ ਇੱਦਾਂ ਦੇ ਉਪਾਅ ਜੋ ਤੁਹਾਡੇ ਬ੍ਰਹਿਸਪਤੀ ਨੂੰ ਖੁਸ਼ ਕਰਨ ਦੇ ਵਿੱਚ ਕਾਰਗਰ ਸਾਬਿਤ ਹੋ ਜਾਣਗੇ। ਦੋਸਤੋ, ਵੀਰਵਾਰ ਦਾ ਦਿਨ ਭਗਵਾਨ ਸ਼ਿਵ ਜੀ ਨੂੰ ਅਰਪਿਤ ਹੁੰਦਾ ਹੈ ਜੀ। ਇਸ ਦਿਨ ਤੁਸੀਂ ਪੀਲੇ ਕੱਪੜੇ ਪਹਿਨ ਕੇ ਹੀ ਉਹਨਾਂ ਦੀ ਪੂਜਾ ਕਰੋ। ਉਹਨਾਂ ਦੀ ਪੂਜਾ ਵਿੱਚ ਹਲਦੀ ਦਾ ਪ੍ਰਯੋਗ ਜ਼ਰੂਰ ਕਰੋ। ਹਲਦੀ ਨਾਲ ਹੀ ਉਹਨਾਂ ਦੇ ਮੱਥੇ ਉੱਪਰ ਤਿਲਕ ਕਰੋ। ਉਹਨਾਂ ਨੂੰ ਪੀਲੇ ਫੁੱਲ ਅਤੇ ਫਲ ਅਰਪਿਤ ਜ਼ਰੂਰ ਕਰੋ। ਉਹਨਾਂ ਨੂੰ ਇਕੱਲਿਆਂ ਦੀ ਪੂਜਾ ਨਾ ਕਰੋ, ਨਾਲ ਹੀ ਉਹਨਾਂ ਦੇ ਮਾਤਾ ਲਕਸ਼ਮੀ ਜੀ ਦੀ ਵੀ ਪੂਜਾ ਕਰੋ। ਮਾਤਾ ਲਕਸ਼ਮੀ ਦੇ ਚਰਨਾਂ ਵਿੱਚ ਬੇਲ ਪੱਤਰ ਅਰਪਿਤ ਕਰੋ, ਕਿਉਂਕਿ ਇੱਦਾਂ ਕਰਨ ਦੇ ਨਾਲ ਪੂਜਾ ਦਾ ਫਲ ਤੁਹਾਨੂੰ ਦੁੱਗਣਾ ਹੋ ਕੇ ਮਿਲੇਗਾ।
ਜੀਵਨ ਵਿੱਚ ਕਦੇ ਵੀ ਕਿਸੇ ਚੀਜ਼ ਦੀ ਤੁਹਾਡੀ ਕਮਾਈ ਅਤੇ ਮਾਨ ਸਨਮਾਨ ਵਿੱਚ ਵਾਧਾ ਹੋ ਜਾਵੇਗਾ। ਪੂਜਾ ਕਰਨ ਸਮੇਂ ਆਪਣੀ ਹਥੇਲੀ ਤੇ ਇੱਕ ਚੁਟਕੀ ਹਲਦੀ ਦਾ ਟਿੱਕਾ ਲਗਾਓ। ਇਹ ਤੁਹਾਡੇ ਬ੍ਰਹਿਸਪਤੀ ਦੀ ਕਿਰਪਾ ਦ੍ਰਿਸ਼ਟੀ ਨੂੰ ਵਧਾ ਦੇਵੇਗਾ ਤੇ ਇਸ ਨੂੰ ਵਧਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਵੀਰਵਾਰ ਦੇ ਦਿਨ ਜੇਕਰ ਤੁਸੀਂ ਨਹਾਉਣ ਵਾਲੇ ਪਾਣੀ ਦੇ ਵਿੱਚ ਇੱਕ ਚੁਟਕੀ ਹਲਦੀ ਪਾ ਕੇ ਇਸ਼ਨਾਨ ਕਰੋਗੇ ਤਾਂ ਤੁਹਾਡੇ ਬ੍ਰਹਿਸਪਤੀ ਦੀ ਸਥਿਤੀ ਵੀ ਮਜ਼ਬੂਤ ਹੋ ਜਾਵੇਗੀ। ਜੇਕਰ ਤੁਹਾਡਾ ਵਿਆਹ ਨਹੀਂ ਹੋ ਰਿਹਾ ਤਾਂ ਉਹ ਵੀ ਹੋ ਜਾਵੇਗਾ। ਜੇਕਰ ਨੌਕਰੀ ਸੰਬੰਧੀ ਕੋਈ ਪਰੇਸ਼ਾਨੀ ਹੈ ਤਾਂ ਇਹ ਉਪਾਅ ਕਰਨ ਤੋਂ ਬਾਅਦ ਤੁਸੀਂ ਸੂਰਜ ਨੂੰ ਇੱਕ ਲੋਟਾ ਜਲ ਅਰਪਿਤ ਕਰੋ। ਜੇਕਰ ਤੁਸੀਂ ਇੱਕ ਲੋਟੇ ਜਲ ਦੇ ਵਿੱਚ ਇੱਕ ਚੁਟਕੀ ਹਲਦੀ ਪਾਉਂਦੇ ਹੋ ਤਾਂ ਤੁਹਾਡਾ ਬ੍ਰਹਿਸਪਤੀ ਮਜ਼ਬੂਤ ਹੋ ਜਾਵੇਗਾ। ਤੁਹਾਡਾ ਜੀਵਨ ਸੁਖਮਈ ਤਰੀਕੇ ਦੇ ਨਾਲ ਗੁਜ਼ਰੇਗਾ। ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਸੀ ਕਿ ਇਸ ਦਿਨ ਤੁਸੀਂ ਘਰ ਵਿੱਚ ਪੋਚਾ ਨਹੀਂ ਲਗਾਉਣਾ। ਜੇਕਰ ਤੁਸੀਂ ਇਸ ਦਿਨ ਘਰ ਵਿੱਚ ਪੋਚਾ ਨਹੀਂ ਲਗਾਓਗੇ ਤਾਂ ਬਹੁਤ ਹੀ ਸ਼ੁਭ ਸਾਬਿਤ ਹੋਵੇਗਾ। ਪਰ ਤੁਸੀਂ ਇਸ ਦਿਨ ਘਰ ਵਿੱਚ ਇੱਕ ਲੋਟੇ ਜਲ ਦੇ ਵਿੱਚ ਇੱਕ ਚੁਟਕੀ ਹਲਦੀ ਪਾ ਕੇ ਸਾਰੇ ਘਰ ਵਿੱਚ ਇਸ ਦਾ ਛਿੜਕਾਅ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਘਰ ਸ਼ੁੱਧ ਹੋ ਜਾਵੇਗਾ। ਹਰ ਰੋਜ਼ ਪੂਜਾ ਤੋਂ ਬਾਅਦ ਹਲਦੀ ਤੇ ਚੰਦਨ ਦਾ ਟਿੱਕਾ ਆਪਣੇ ਮੱਥੇ ਤੇ ਲਗਾ ਲਓ। ਘਰ ਵਿੱਚੋਂ ਹੁਣ ਨਿਕਲਦੇ ਸਮੇਂ ਇਸ ਪ੍ਰਯੋਗ ਨੂੰ ਤੁਸੀਂ ਜ਼ਰੂਰ ਕਰੋ, ਤੁਹਾਨੂੰ ਹਰ ਕੰਮ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਘਰ ਦੀ ਆਰਥਿਕ ਸਥਿਤੀ ਨੂੰ ਸਹੀ ਕਰਨ ਦੇ ਲਈ ਵੀਰਵਾਰ ਨੂੰ ਹੱਥ ਵਿੱਚ ਹਲਦੀ ਲੈ ਕੇ ਸੱਚੇ ਮਨ ਦੇ ਨਾਲ ਭਗਤੀ ਕਰਦੇ ਹੋਏ ਵਿਸ਼ਨੂੰ ਸਹਿਸਤਰ ਨਾਮ ਦਾ ਪਾਠ ਕਰੋ। ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਤੋਂ ਮੁਕਤੀ ਮਿਲ ਜਾਵੇਗੀ। ਤੁਹਾਡੇ ਸਾਰੇ ਹੀ ਕਾਰਜ ਨਿਰਵਿਘਨ ਪੂਰੇ ਹੋ ਜਾਣਗੇ। ਵਾਸਤੂ ਦੋਸ਼ ਦੀ ਸ਼ੰਕਾ ਹੋਣ ਸਮੇਂ ਤੁਸੀਂ ਵੀਰਵਾਰ ਦੇ ਦਿਨ ਆਪਣੇ ਕਮਰੇ ਦੇ ਕੋਨਿਆਂ ਵਿੱਚ ਹਲਦੀ ਛਿੜਕੋ ਤੇ ਵਾਸਤੂ ਦੋਸ਼ ਤੁਹਾਡੇ ਘਰ ਵਿੱਚੋਂ ਖਤਮ ਹੋ ਜਾਵੇਗਾ। ਘਰ ਦੇ ਸਾਹਮਣੇ ਤੁਸੀਂ ਮੇਨ ਕੰਧ ਦੇ ਉੱਪਰ ਹਲਦੀ ਦੀ ਇੱਕ ਰੇਖਾ ਬਣਾਓ। ਨਾਲ ਹੀ ਇਸ ਨਾਲ ਇਹ ਉਪਾਅ ਕਰਨ ਨਾਲ ਤੁਹਾਡੇ ਘਰ ਵਿੱਚੋਂ ਨਕਾਰਾਤਮਕ ਸ਼ਕਤੀ ਪ੍ਰਵੇਸ਼ ਹੀ ਨਹੀਂ ਕਰ ਪਾਵੇਗੀ। ਇਸ ਦੇ ਨਾਲ ਹੀ ਤੁਸੀਂ ਘਰ ਦੇ ਮੇਨ ਦਰਵਾਜ਼ੇ ਤੇ ਹਲਦੀ ਨਾਲ ਸਵਾਸਤਿਕ ਚਿੰਨ੍ਹ ਬਣਾ ਕੇ ਥੋੜ੍ਹੇ ਜਿਹੇ ਚਾਵਲ ਗਿੱਲੇ ਕਰਕੇ ਉਸ ਵਿੱਚ ਹਲਦੀ ਮਿਲਾ ਲਓ। ਇਸ ਨਾਲ ਵੀ ਤੁਸੀਂ ਜੇਕਰ ਘਰ ਦੇ ਮੇਨ ਗੇਟ ਤੇ ਸਵਾਸਤਿਕ ਚਿੰਨ੍ਹ ਬਣਾਉਂਦੇ ਹੋ ਤਾਂ ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਪ੍ਰਗਤੀ ਅਤੇ ਮਾਨ ਸਨਮਾਨ ਵਿੱਚ ਵਾਧਾ ਹੋ ਜਾਵੇਗਾ। ਇਹ ਤੁਹਾਡੇ ਘਰ ਆ ਰਹੀ ਨਕਾਰਾਤਮਕ ਊਰਜਾ ਨੂੰ ਆਪਣੇ ਅੰਦਰ ਸੋਖ ਲਵੇਗਾ। ਇਸ ਦੇ ਨਾਲ ਵਾਸਤੂ ਦੋਸ਼ ਦੀ ਪਰੇਸ਼ਾਨੀ ਤੋਂ ਤੁਹਾਨੂੰ ਹਮੇਸ਼ਾ ਲਈ ਛੁਟਕਾਰਾ ਮਿਲ ਜਾਵੇਗਾ। ਕਈਆਂ ਦੇ ਜੀਵਨ ਵਿੱਚ ਵਿਆਹ ਸੰਬੰਧੀ ਬਹੁਤ ਹੀ ਪਰੇਸ਼ਾਨੀ ਹੁੰਦੀ ਹੈ। ਉਹਨਾਂ ਦੇ ਵਿਆਹ ਵਿੱਚ ਬਹੁਤ ਸਾਰੀਆਂ ਅੜਚਨਾਂ ਪੈਦਾ ਹੋਈਆਂ ਹੁੰਦੀਆਂ ਹਨ। ਇੱਦਾਂ ਦੇ ਸਮੇਂ ਤੁਸੀਂ ਪਿੱਪਲ ਦੇ ਪੱਤੇ ਦੇ ਉੱਪਰ ਹਲਦੀ ਪਾ ਕੇ ਸ਼੍ਰੀ ਵਿਸ਼ਨੂੰ ਜੀ ਦੇ ਚਰਨਾਂ ਵਿੱਚ ਅਰਪਿਤ ਕਰੋ। ਤੁਹਾਨੂੰ ਕਈ ਤਰ੍ਹਾਂ ਦੇ ਵਿਘਨਾਂ ਤੋਂ ਛੁਟਕਾਰੇ ਦੀ ਕਾਮਨਾ ਕਰਦੇ ਹੋ ਤਾਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤੁਹਾਡੇ ਵਿਆਹ ਦੇ ਯੋਗ ਬਣਨ ਲੱਗ ਪੈਣਗੇ। ਬਾਅਦ ਵਿੱਚ ਇਸ ਨੂੰ ਤੁਸੀਂ ਮਿੱਟੀ ਵਿੱਚ ਦਬਾ ਦਿਓ।
ਵੀਰਵਾਰ ਦੇ ਦਿਨ ਕਈ ਲੋਕ ਵਰਤ ਰੱਖਦੇ ਹਨ ਤੇ ਵੀਰਵਾਰ ਦੇ ਦਿਨ ਕਈ ਚੀਜ਼ਾਂ ਤੋਂ ਪਰਹੇਜ਼ ਤੁਸੀਂ ਜ਼ਰੂਰ ਕਰੋ। ਵੀਰਵਾਰ ਦੇ ਦਿਨ ਤੁਹਾਨੂੰ ਸ਼ਾਕਾਹਾਰੀ ਭੋਜਨ ਹੀ ਖਾਣਾ ਚਾਹੀਦਾ ਹੈ। ਇਸ ਦਿਨ ਘਰ ਵਿੱਚ ਆਂਡਾ, ਮੀਟ, ਲਸਣ ਤੇ ਪਿਆਜ਼ ਦਾ ਸੇਵਨ ਘੱਟ ਕਰੋ। ਵੀਰਵਾਰ ਦੇ ਦਿਨ ਪੀਲੇ ਕੱਪੜੇ ਪਾਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਪੂਰੇ ਸਫੇਦ ਕੱਪੜੇ ਨਹੀਂ ਪਹਿਨਣੇ ਚਾਹੀਦੇ। ਕਾਲੇ ਤੇ ਨੀਲੇ ਰੰਗ ਦੇ ਕੱਪੜੇ ਵੀ ਨਾ ਪਹਿਨੋ। ਜੇਕਰ ਵਿਆਹ ਸੰਬੰਧੀ ਜੀਵਨ ਵਿੱਚ ਮੁਸ਼ਕਿਲਾਂ ਜਾਂ ਸਮੱਸਿਆਵਾਂ ਚੱਲ ਰਹੀਆਂ ਹਨ ਤਾਂ ਤੁਹਾਨੂੰ ਲਾਲ ਰੰਗ ਦੇ ਕੱਪੜੇ ਵੀ ਨਹੀਂ ਪਹਿਨਣੇ ਚਾਹੀਦੇ, ਕਿਉਂਕਿ ਲਾਲ ਰੰਗ ਗੁੱਸੇ ਨੂੰ ਵਧਾਉਂਦਾ ਹੈ। ਤਾਂ ਇਸ ਲਈ ਤੁਸੀਂ ਇਹਨਾਂ ਚੀਜ਼ਾਂ ਤੋਂ ਵੀ ਬਚੋ। ਵੀਰਵਾਰ ਦੇ ਦਿਨ ਤੁਹਾਨੂੰ ਇੱਕ ਬਹੁਤ ਹੀ ਖਾਸ ਗੱਲ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੋਵੇਗਾ ਕਿ ਤੁਸੀਂ ਇਸ ਦਿਨ ਕਦੇ ਵੀ ਕਿਸੇ ਨੂੰ ਪੈਸੇ ਉਧਾਰ ਨਾ ਦਿਓ, ਚਾਹੇ ਉਸ ਨੂੰ ਕੋਈ ਮਜਬੂਰੀ ਹੋਵੇ, ਚਾਹੇ ਉਸ ਨੂੰ ਕੋਈ ਵੀ ਪਰੇਸ਼ਾਨੀ ਹੋਵੇ, ਤਾਂ ਉਸ ਨੂੰ ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਤੁਸੀਂ ਮੇਰੇ ਕੋਲੋਂ ਕੱਲ੍ਹ ਪੈਸੇ ਲੈ ਲਿਓ, ਕਿਉਂਕਿ ਜੇਕਰ ਤੁਸੀਂ ਵੀਰਵਾਰ ਦੇ ਦਿਨ ਕਿਸੇ ਨੂੰ ਪੈਸੇ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਆਰਥਿਕ ਤੰਗੀ ਆ ਜਾਵੇਗੀ, ਤੁਹਾਡੇ ਘਰ ਦੇ ਪੈਸਿਆਂ ਦੀ ਬਰਕਤ ਹੀ ਖਤਮ ਹੋ ਜਾਵੇਗੀ। ਇਸ ਲਈ ਤੁਸੀਂ ਇਸ ਦਿਨ ਕਿਸੇ ਨੂੰ ਵੀ ਪੈਸੇ ਉਧਾਰ ਨਾ ਦਿਓ। ਧੰਨਵਾਦ।